ਤੇ ਸਾਡੀ ਜਿਹੜੀ ਸਰਕਾਰ ਕੋਲੋਂ ਲਗਾਤਾਰ ਮੰਗ ਇਹੀ ਚੱਲ ਰਹੀ ਹੈ ਮੈਕਸਿਮਮ ਗ੍ਰੇਡ ਪੇ ਨੂੰ ਲੈ ਕੇ।
ਸੜਕ ਤੋਂ ਲੰਘੀਦਾ ਸੀਗਾ। ਪਿਛਲੇ ਸੱਤ ਮਹੀਨੇ ਹੋ ਗਏ ਆ, ਤਕਰੀਬਨ ਅਸੀਂ ਸਾਢੇ ਸੱਤ
ਅੱਜ ਸਾਨੂੰ ਸਤਵੰਜਾ ਦਿਨ ਹੋ ਗਏ ਨਰੇਸ਼ ਕਟਾਰੀਆ ਐਮਐਲਏ ਸਾਹਿਬ ਜੀਰਾ ਜੀ ਦੇ ਦਫ਼ਤਰ ਅੱਗੇ ਬੈਠੇ, ਤਾਂ ਸਾਡੀ ਹਮਾਇਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਵੀ ਆ ਕੇ ਖੜਿਆ।
ਚੇਅਰਮੈਨੀਆਂ ਯਾਰੋ, ਇਸ ਕਰਕੇ ਦੇਖੋ ਅੱਜ ਇਹ ਲੜਕੀਆਂ ਦਾ ਜਿਹੜਾ, ਇਹ ਇਕੱਲਾ ਲੜਕੀਆਂ ਦਾ ਮਸਲਾ ਨਹੀਂਗਾ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਆ।
ਜਿਹੜੀ ਸਟੇਜ ਤੋਂ ਗੱਲ ਕਹਿ ਕੇ ਜਾਵਾਂਗੇ, ਉਹ ਪੂਰੀ ਕਰਾਂਗੇ।
ਅਫਸੋਸ ਕਿ ਜਿਹੜੀ ਸਰਕਾਰ ਨੂੰ ਸਾਡੀ ਸਾਰ ਲੈਣੀ ਚਾਹੀਦੀ ਹੈ ਤੇ ਸਤਵੰਜਾ ਦਿਨ ਹੋ ਗਏ ਸਾਨੂੰ ਇੱਥੇ ਸਾਡੇ ਟੀਚਰ ਵੀ ਬਿਮਾਰ ਪਏ ਨੇ, ਪਰ ਉਹਨਾਂ ਦੇ ਵੱਲੋਂ ਸਾਡੇ ਸਿੱਖਿਆ ਮੰਤਰੀ ਜੀ ਸਾਹਿਬ ਵੱਲੋਂ ਤੇ ਸਾਡੇ ਮੁੱਖ ਮੰਤਰੀ ਜੀ ਸਾਹਿਬ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡੇ ਸਾਹਮਣੇ ਨਹਿਰ ਆਪਣੀ ਉਧਰ ਭਰੀ ਗਈ ਆ, ਜਿਹੜੀ ਜਿਹਦੇ ਚ ਦਵਾਈ ਇਹਨਾਂ ਡੁਪਲੀਕੇਟ ਫੜੀ, ਤੇ ਅਸੀਂ ਭਰਾਓ ਉਹਦੇ ਬਵੰਜਾ ਸੈਂਪਲ ਜਿਹੜੇ, ਬਵੰਜਾ ਤੋਂ ਅਠਾਈ ਸੈਂਪਲ ਜਿਹੜੇ ਉਹਦੇ ਆ ਨਾ, ਮੈਂ ਪਹਿਲਾਂ ਵੀ ਕਿਹਾ ਸੀ, ਉਹ ਬੰਦਾ ਹੀ ਅੱਜ ਇੱਥੇ ਆਇਆ।
ਉਹ ਤੁਹਾਡਾ ਜਿਹੜਾ ਧਰਨਾ ਚੱਲ ਰਿਹਾ ਕਟਾਰੀਆ ਸਾਹਿਬ ਦੇ ਦਫ਼ਤਰ ਦੇ ਅੱਗੇ, ਤੇ ਅੱਜ ਤੁਹਾਡੇ ਵੱਲੋਂ ਜਿਹੜਾ ਇਹ ਜਾਮ ਕੀਤਾ ਗਿਆ, ਇਹ ਕਿੰਨੀ ਦੇਰ ਤੱਕ ਲੱਗੇਗਾ ਔਰ ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਹੁਤਾ ਸਾਡੇ ਬੰਦਿਆਂ ਨੂੰ ਤਾਂ ਇਹ ਆ ਵੀ ਸਾਨੂੰ ਸਰਪੰਚੀਆਂ, ਮੈਂਬਰੀਆਂ, ਚੇਅਰਮੈਨੀਆਂ ਯਾਰੋ, ਇਸ ਕਰਕੇ ਦੇਖੋ ਅੱਜ ਇਹ ਲੜਕੀਆਂ ਦਾ ਜਿਹੜਾ, ਇਹ ਇਕੱਲਾ ਲੜਕੀਆਂ ਦਾ ਮਸਲਾ ਨਹੀਂਗਾ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਆ।
ਅੱਜ ਸਾਨੂੰ ਸਤਵੰਜਾ ਦਿਨ ਹੋ ਗਏ ਨਰੇਸ਼ ਕਟਾਰੀਆ ਐਮਐਲਏ ਸਾਹਿਬ ਜੀਰਾ ਜੀ ਦੇ ਦਫ਼ਤਰ ਅੱਗੇ ਬੈਠੇ ਤਾਂ ਸਾਡੀ ਹਮਾਇਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਵੀ ਆ ਕੇ ਖੜਿਆ ਹੈ ਤੇ ਸਾਡੀ ਜਿਹੜੀ ਸਰਕਾਰ ਕੋਲੋਂ ਲਗਾਤਾਰ ਮੰਗ ਇਹੀ ਚੱਲ ਰਹੀ ਹੈ ਮੈਕਸਿਮਮ ਗ੍ਰੇਡ ਪੇ ਨੂੰ ਲੈ ਕੇ।
ਜਦੋਂ ਇੱਥੋਂ ਸੜਕ ਤੋਂ ਲੰਘੀਦਾ ਸੀਗਾ, ਪਿਛਲੇ ਸੱਤ ਮਹੀਨੇ ਹੋ ਗਏ ਆ, ਤਕਰੀਬਨ ਅਸੀਂ ਸਾਢੇ ਸੱਤ ਮਹੀਨੇ ਹੋ ਗਏ ਆ, ਜਦੋਂ ਅਸੀਂ ਇੱਕ ਇੱਥੋਂ ਦਵਾਈ ਦਾ ਕਾਂਡ ਫੜਿਆ ਸੀਗਾ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਸ ਦਫ਼ਤਰ ਤੋਂ ਪਾਸਾ ਕਰਦੀ ਸੀ ਉਸ ਦਿਨ ਹੀ।
ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਦੀ ਹੀ ਲੈਟਰ ਸਾਡੀਆਂ ਜਿਹੜੀਆਂ ਤਨਖਾਹਾਂ ਨੂੰ ਲੈ ਕੇ ਜਾਰੀ ਹੋਈ ਸੀ ਤੇ ਅਸੀਂ ਉਹੀ ਮੰਗ ਕਰ ਰਹੇ ਹਾਂ ਕਿ ਸਾਡਾ ਜਿਹੜਾ ਹੱਕ ਦਿੱਤਾ ਜਾਵੇ, ਸਾਡਾ ਮੈਕਸਿਮਮ ਗ੍ਰੇਡ ਸਾਨੂੰ ਦਿੱਤਾ ਜਾਵੇ।
ਕਿਉਂ? ਜਿਹੜਾ ਜ਼ਖੀਰਾ ਦਵਾਈਆਂ ਦਾ ਕਿਸਾਨੋਂ ਫੜਿਆ ਸੀਗਾ, ਉਸ ਬੰਦੇ ਦੇ ਕੋਲੇ ਦੋ ਆਮ ਆਦਮੀ ਪਾਰਟੀ ਨੇ ਦੋ ਜਿਹੜੇ ਉਹਨੂੰ ਅਹੁਦੇ ਦਿੱਤੇ ਸੀ।
ਜੇਕਰ ਉਹ ਸਾਡਾ ਜਿਹੜਾ ਗ੍ਰੇਡ ਪੇ ਨਹੀਂ ਸਾਨੂੰ ਦਿੰਦੇ ਤਾਂ ਅਸੀਂ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ ਤੇ ਇਹ ਰੋਡ ਜਾਮ ਇਸੇ ਤਰ੍ਹਾਂ ਹੀ ਰਾਤ ਤੱਕ ਚੱਲੇਗਾ ਜੇਕਰ ਉਹ ਸਾਡਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੇ।
ਟਰੱਕ ਯੂਨੀਅਨ ਦਾ ਵੀ ਪ੍ਰਧਾਨ ਉਹ ਬੰਦਾ ਸੀਗਾ, ਪੈਸਟੀਸਾਈਡ ਯੂਨੀਅਨ ਦਾ ਵੀ ਉਹ ਪ੍ਰਧਾਨ ਸੀਗਾ।
ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੀਰ ਭਰਾਵਾਂ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਡੇ ਦੁੱਖ ਦਰਦ ਨੂੰ ਸਮਝਦਿਆਂ ਹੋਇਆਂ ਸਾਡੇ ਨਾਲ ਦਿਨ ਰਾਤ ਤੇ ਜਿਹੜੇ ਸੜਕ ਤੇ ਧਰਨੇ ਤੇ ਸਾਡਾ ਸਾਥ ਦੇ ਰਹੇ ਨੇ।
ਜਦੋਂ ਅਸੀਂ ਦਵਾਈ ਫੜੀ, ਜਾਲੀ ਦਵਾਈ, ਉਹਦੇ ਕੋਲ ਜ਼ਖੀਰਾ ਫੜਿਆ, ਤੁਹਾਡੇ ਸਾਹਮਣੇ ਨਹਿਰ ਆਪਣੀ ਉਧਰ ਭਰੀ ਗਈ ਆ, ਜਿਹੜੀ ਜਿਹਦੇ ਚ ਦਵਾਈ ਇਹਨਾਂ ਡੁਪਲੀਕੇਟ ਫੜੀ, ਤੇ ਅਸੀਂ ਭਰਾਓ ਉਹਦੇ ਬਵੰਜਾ ਸੈਂਪਲ ਜਿਹੜੇ, ਬਵੰਜਾ ਤੋਂ ਅਠਾਈ ਸੈਂਪਲ ਜਿਹੜੇ ਉਹਦੇ ਜ਼ੀਰੋ ਆਏ, ਜ਼ੀਰੋ।
ਪਰ ਅਫਸੋਸ ਕਿ ਜਿਹੜੀ ਸਰਕਾਰ ਨੂੰ ਸਾਡੀ ਸਾਰ ਲੈਣੀ ਚਾਹੀਦੀ ਹੈ ਤੇ ਸਤਵੰਜਾ ਦਿਨ ਹੋ ਗਏ ਸਾਨੂੰ ਇੱਥੇ ਸਾਡੇ ਟੀਚਰ ਵੀ ਬਿਮਾਰ ਪਏ ਨੇ, ਪਰ ਉਹਨਾਂ ਦੇ ਵੱਲੋਂ ਸਾਡੇ ਸਿੱਖਿਆ ਮੰਤਰੀ ਜੀ ਸਾਹਿਬ ਵੱਲੋਂ ਤੇ ਸਾਡੇ ਮੁੱਖ ਮੰਤਰੀ ਜੀ ਸਾਹਿਬ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਬੜੀ ਸ਼ਰਮ ਆਉਣ ਦੀ ਗੱਲ ਹੈ ਉਹਨਾਂ ਨੂੰ ਕਿ ਉਹਨਾਂ ਦੀਆਂ ਧੀਆਂ ਭੈਣਾਂ ਹੀ ਅਸੀਂ ਆ ਤੇ ਉਹ ਜੇ ਆਪਣੀਆਂ ਧੀਆਂ ਭੈਣਾਂ ਦੀ ਇੰਨੀ ਕੇਅਰ ਕਰਦੇ ਨੇ ਤੇ ਸਾਡੀ ਕੇਅਰ ਕਿੱਥੇ ਗਈ?
ਅਸੀਂ ਉਸ ਦਿਨ ਫੈਸਲਾ ਕਰ ਲਿਆ ਸੀ, ਸਾਡੇ ਤੇ ਦਬਾਅ ਪੈਂਦਾ ਸੀਗਾ ਵੀ ਤੁਸੀਂ ਰਾਜੀਨਾਮਾ ਕਰੋ, ਤੇ ਪੰਚਾਇਤ ਦੇ ਵਿੱਚ ਇਹ ਗੱਲ ਕਹਿੰਦੇ ਆ, ਕੋਈ ਬੰਦਾ ਕਹਿ ਦੇਵੇ ਇੱਧਰ ਝੱਟ।
ਉਹਨਾਂ ਦੀ ਐਜੂਕੇਸ਼ਨ ਜਿਹੜੀ ਫਸਟ ਪ੍ਰਾਇੋਰਟੀ ਸੀ ਉਹ ਕਿੱਥੇ ਗਈ?
ਤੁਹਾਡੇ ਵੱਲੋਂ ਧਰਨਾ ਲਾਇਆ ਗਿਆ, ਇਹ ਕਿਸ ਸੰਬੰਧ 'ਚ ਲਾਇਆ ਗਿਆ ਤੇ ਔਰ ਕੀ ਕਹਿਣਾ ਚਾਹੋਗੇ?
ਇਹ ਸਾਡੇ ਜੀ ਆਦਰਸ਼ ਸਕੂਲ ਜਿਹੜਾ ਹਰਦਾਸਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆ, ਇਹ ਪਿਛਲੇ ਲਗਭਗ ਦੋ ਮਹੀਨੇ ਹੀ ਹੋ ਚੱਲੇ ਆ, ਸਤਵੰਜਾ ਦਿਨ ਹੋ ਗਏ ਆ। ਲੜਕੀਆਂ ਜਿਹੜੀਆਂ ਇੱਥੇ ਬੈਠੀਆਂ ਸੀ, ਜਿਨ੍ਹਾਂ ਦੀ ਤਨਖਾਹ ਬਹੁਤ ਘੱਟ ਆ, ਅੱਠ ਹਜ਼ਾਰ ਤੋਂ ਲੈ ਕੇ ਸੋਲਾਂ ਹਜ਼ਾਰ, ਤੇ ਜਿਹੜਾ ਬਾਰਾਂ ਚੋਂ ਬਾਰਾਂ ਸੌ ਬੱਚਾ ਸਾਡੇ ਏਰੀਏ ਦਾ ਮੁਫਤ ਪੜ੍ਹਦਾ, ਜਿਹਦੇ ਵਿੱਚ ਛੋਟੇ ਕਿਸਾਨ, ਗਰੀਬ ਪਰਿਵਾਰ ਸਾਰੇ।
ਫਿਰ ਦੋ ਲੱਖ ਵਧਿਆ, ਫਿਰ ਦੋ ਹਜ਼ਾਰ ਅਠਾਈ ਚ ਹੋਈ, ਥੋੜਾ ਜਿਹਾ ਵਾਧਾ ਹੋਇਆ, ਉੱਥੇ ਮਹਾਂਪੁਰਸ਼ਾਂ ਨੇ ਨਾਮ ਪਾਏ।
ਸਾਡੇ ਇਲਾਕੇ ਦੇ ਵਿੱਚ ਜਿਹੜੀ ਵੱਡੀ ਸਹੂਲਤ ਸੀ ਇਹ ਜਿਹੜੀ ਦਿੱਤੀ ਸਰਕਾਰ ਨੇ, ਪਰ ਬਦਕਿਸਮਤੀ ਬਾਦਲ ਸਰਕਾਰ ਨੇ ਦਿੱਤਾ ਸੀ, ਉਦੋਂ ਤੋਂ ਲੈ ਕੇ ਇਹਨਾਂ ਦੀ ਤਨਖਾਹ ਇੱਕ ਧੇਲਾ ਵੀ ਨਹੀਂ ਵਧੀ।
ਤੇ ਹੋਇਆ ਕੀ? ਅੱਜ ਸਾਡੇ ਤੇ ਇੱਕ ਬੜੀ ਵੱਡੀ ਤਲਵਾਰ ਆ, ਜਿਹੜਾ ਕੋਈ ਵੋਟਾਂ ਦਾ ਲੈਣਾ ਦੇਣਾ ਨਹੀਂ ਵੀ ਵੋਟਾਂ ਇਹਨੂੰ ਪਾਓ ਜਾਂ ਨਾ ਪਾਓ, ਕਿਉਂਕਿ ਸਾਡੀ ਆਪਣੀਆਂ ਜਥੇਬੰਦੀਆਂ ਚੜ੍ਹਦੀ ਕਲਾ ਚੱਲਣ ਵਾਲੀ।
ਇਸ ਕਰਕੇ ਦੋ ਮਹੀਨੇ ਤੋਂ ਨਰੇਸ਼ ਕਟਾਰੀਆ ਦੇ ਐਮਐਲਏ ਦੇ ਬੂਹੇ ਦੇ ਅੱਗੇ ਬੈਠੀਆਂ ਸੀ।
ਸਾਡਾ ਗੈਰ ਰਾਜਨੀਤਿਕ ਮੋਰਚਾ ਵਾ, ਜਿਹਦੀਆਂ ਸਾਡੀਆਂ ਅਠਾਰਾਂ ਤੋਂ ਸੈਂਤੀ ਜਥੇਬੰਦੀਆਂ ਉੱਤਰੀ ਭਾਰਤ ਦੀਆਂ ਰਲਾ ਕੇ, ਜਿਹਦੇ ਵਿੱਚ ਡੱਲੇਵਾਲ ਸਾਹਿਬ ਹੋਰ ਵੀ ਬੜੇ ਸਾਡੇ ਆਗੂ ਨੇ।
ਹੁਣ ਇਹ ਸੰਯੁਕਤ ਮੋਰਚੇ ਨੇ ਜਿਹੜਾ ਇਹ ਮੋਰ ਆਪਦੇ ਹੱਥ 'ਚ ਲੈ ਲਿਆ। ਇਸ ਕਰਕੇ ਇਹ ਧਰਨਾ ਤਾਂ ਲੱਗਾ ਜੀ। ਫਿਰੋਜ਼ਪੁਰ ਰੋਡ ਜਿਹੜਾ ਅੱਜ ਪੰਦਰਾਂ ਤਰੀਕ ਨੂੰ ਦਸ ਵਜੇ ਦਾ ਬੰਦ ਆ ਜੀ, ਚਾਰ ਵਜੇ ਤੱਕ। ਜੇ ਸਾਡੀ ਸੁਣਵਾਈ ਨਾ ਹੋਈ, ਅਸੀਂ ਜਿਹੜਾ ਅਗਲਾ ਸਾਰਾ ਮੋਰਚਾ ਇਕੱਠਾ ਹੋ ਕੇ ਅਗਲਾ ਸੰਘਰਸ਼ ਜਿਹੜਾ ਕਰਨਾ, ਉਹਦਾ ਵੀ ਅੱਜ ਅਸੀਂ ਸ਼ਾਮ ਨੂੰ ਐਲਾਨ ਕਰਾਂਗੇ ਜੀ।
ਹੁਣ ਤਾਂ ਸਾਡੀਆਂ ਕਿਸਾਨ ਮਜ਼ਦੂਰ ਵਾਲੇ ਵੀ ਅਠਾਰਾਂ ਜਥੇਬੰਦੀਆਂ ਰਲੀਆਂ। ਪਰ ਮੇਰੇ ਭਰਾਓ, ਅੱਜ ਇੱਕ ਸਾਨੂੰ ਫਾਰਮ ਮਿਲਿਆ।